ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ Punjab ਸਰਕਾਰ ਦੇ ਵੱਲੋਂ ਡਰਾਈਵਿੰਗ ਲਾਇਸੈਂਸ ਘੋਟਾਲੇ ਦੇ ਵਿੱਚ ਸ਼ਾਮਲ ਵਿਜੀਲੈਂਸ ਦੇ ਮੁਖੀ ਐਸਪੀਐਸ ਪਰਮਾਰ ਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ ਹੈ। Punjab ਸਰਕਾਰ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਸਸਪੈਂਡ ਕਰ ਦਿੱਤਾ ਗਿਆ ਹੈ ਐਸਪੀਐਸ ਪਰਮਾਰ ਨੂੰ ਤੇ ਉਸ ਦੇ ਨਾਲ ਹੀ ਏਆਈਜੀ ਤੇ ਇੱਕ ਹੋਰ ਐਸਐਸਪੀ ਨੂੰ ਵੀ ਸਸਪੈਂਡ ਕੀਤਾ ਗਿਆ ਹੈ। ਦੱਸ ਦਈਏ ਕਿ Punjab ਸਰਕਾਰ ਦੇ ਵੱਲੋਂ ਹੁਕਮ ਦਿੱਤੇ ਗਏ ਸਨ ਕਿ ਡਰਾਈਵਿੰਗ ਲਾਇਸੈਂਸ ਘੋਟਾਲੇ ਦੇ ਵਿੱਚ ਜਿਹੜੀ ਜਾਂਚ ਕੀਤੀ ਜਾਵੇ ਤੇ ਹੁਣ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਸ ਦੇ ਵਿੱਚ ਐਸਪੀਐਸ ਪਰਮਾਰ ਨੂੰ, ਜੋ ਕਿ ਵਿਜੀਲੈਂਸ ਦੇ ਮੁਖੀ ਨੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈ ਤੇ ਉਹਨਾਂ ਦੇ ਨਾਲ ਦੋ ਹੋਰ ਵੱਡੇ ਉੱਚ ਅਧਿਕਾਰੀਆਂ ਨੂੰ ਵੀ ਸਸਪੈਂਡ ਕੀਤਾ ਗਿਆ ਹੈ। ਇਸ ਦੇ ਲਈ ਸਾਡੇ ਨਾਲ ਜਾਣਕਾਰੀ ਦੇਣ ਦੇ ਲਈ ਸਾਡੇ ਸੰਪਾਦਕ ਬਲਜੀਤ ਮਰਵਾਹ ਜੀ ਜੁੜੇ ਨੇ। ਬਲਜੀਤ ਜੀ, Punjab ਸਰਕਾਰ ਦੀ ਇੱਕ ਕਾਰਵਾਈ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਜੇਕਰ ਆਪਾਂ ਗੱਲ ਕਰਕੇ ਦੇਖੀਏ ਤਾਂ ਐਸਪੀਐਸ ਪਰਮਾਰ ਜਿਹੜੇ ਆਈਪੀਐਸ ਨੇ, ਇਹਨਾਂ ਨੂੰ ਥੋੜੇ ਹੀ ਸਮਾਂ ਪਹਿਲਾਂ, ਤਕਰੀਬਨ ਮੋਟੇ ਤੌਰ ਤੇ ਦੇਖੀਏ ਤਾਂ ਇੱਕ ਮਹੀਨਾ ਹੋਇਆ ਸੀਗਾ, ਜਦੋਂ Punjab ਵਿਧਾਨ ਸਭਾ ਦਾ ਸੈਸ਼ਨ ਚੱਲਦਾ ਪਿਆ ਸੀਗਾ, ਬਜਟ ਸੈਸ਼ਨ, ਉਹਨਾਂ ਦਿਨਾਂ ਦੇ ਵਿੱਚ ਇਹਨਾਂ ਦੀ ਨਿਯੁਕਤੀ ਕੀਤੀ ਗਈ ਸੀਗੀ ਔਰ ਨਾਗੇਸ਼ਵਰ ਰਾਓ ਉਹਨਾਂ ਨੂੰ ਹਟਾਇਆ ਗਿਆ ਸੀ, ਜੀ ਨਾਗੇਸ਼ਵਰ ਰਾਓ ਨੂੰ, ਤੇ ਹੁਣ ਇਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਨਾਲ ਇਹਨਾਂ ਦੇ ਇੱਕ ਏਆਈਜੀ ਤੇ ਇੱਕ ਐਸਐਸਪੀ ਪੱਧਰ ਦੇ ਅਧਿਕਾਰੀ ਨੂੰ ਵੀ ਸਸਪੈਂਡ ਕੀਤਾ ਗਿਆ। ਔਰ ਇਹਦੀ ਵਜ੍ਹਾ ਕੀ ਹੈ? ਵਜ੍ਹਾ ਦੱਸਿਆ ਜਾ ਰਹੀ ਹੈ ਜਿਹੜਾ ਡਰਾਈਵਿੰਗ ਲਾਇਸੈਂਸ ਘੋਟਾਲਾ, ਭਾਵ ਕਹੀਏ ਆਰਟੀਓ ਦਫ਼ਤਰਾਂ ਦੇ ਵਿੱਚ ਜਿਹੜਾ ਡਰਾਈਵਿੰਗ ਲਾਇਸੈਂਸ ਬਣਦੇ ਨੇ Punjab ਦੇ, ਤੇ ਉਸ ਸੰਬੰਧੀ ਕੋਈ ਜਿਹੜੇ ਕੇਸ ਚੱਲਦੇ ਪਏ ਸੀਗੇ, ਉਹਦੇ ਵਿੱਚ ਕੋਤਾਹੀ ਵਰਤਣ ਲੈ ਕੇ, ਲਾਪਰਵਾਹੀ ਵਰਤਣ ਲੈ ਕੇ ਪਰਮਾਰ ਉਹਨਾਂ ਨੂੰ ਜਿਹੜਾ ਸਸਪੈਂਡ ਕੀਤਾ ਗਿਆ, ਜੋ ਸਾਡੇ ਤੱਕ ਪੁਖਤਾ ਜਾਣਕਾਰੀ ਹਾਲੇ ਤੱਕ ਸਾਡੇ ਸੂਤਰਾਂ ਨੇ ਜੋ ਸਾਡੇ ਤੱਕ ਪਹੁੰਚਾਈ ਹੈ।
ਬਲਜੀਤ ਜੀ, ਕਿਤੇ ਨਾ ਕਿਤੇ ਆ ਜਿਹੜੀ ਆਰਟੀਓ ਦਫ਼ਤਰਾਂ ਦੇ ਵਿੱਚ ਬੀਤੇ ਦਿਨੀ ਰੇਡਾਂ ਪਈਆਂ ਸੀ, ਇਸੇ ਮਾਮਲੇ ਦੇ ਨਾਲ ਜੁੜੀਆਂ ਹੋਈਆਂ ਪਈਆਂ ਨੇ?
ਬਿਲਕੁਲ, ਉਹ ਵੀ ਇਸੇ ਮਾਮਲੇ ਦਾ ਇੱਕ ਹਿੱਸਾ ਹੋ ਸਕਦਾ, ਕਿਉਂਕਿ ਜੇ ਆਪਾਂ ਗੱਲ ਕਰੀਏ Punjab ਦੇ ਕਈ ਆਰਟੀਓ ਦੇ ਸੈਂਟਰਾਂ ਦੇ ਵਿੱਚ ਰੇਡ
ਜਿਨ੍ਹਾਂ ਅੰਮ੍ਰਿਤਸਰ ਵੀ ਸ਼ਾਮਲ ਸੀ, ਗੁਰਦਾਸਪੁਰ।
ਹਾਂਜੀ, ਮੋਹਾਲੀ ਦੇ ਜਿਹੜੇ ਆਰਟੀਓ ਪ੍ਰਦੀਪ ਸਿੰਘ ਢਿੱਲੋਂ, ਪਟਿਆਲੇ ਜ਼ਿਲ੍ਹੇ ਦਾ ਵੀ ਚਾਰ ਸੀਗਾ, ਉਹਨਾਂ ਦੇ ਵੀ ਵਾਰੰਟ ਜਾਰੀ ਹੋਏ ਨੇ 1 ਮਈ ਤੱਕ, ਤੇ ਉਹਨਾਂ ਤੇ ਵੀ ਐਕਸ਼ਨ ਦੀ ਗੱਲ ਹੋ ਰਹੀ ਹੈ, ਕਿਉਂਕਿ ਇਹ Punjab ਪੱਧਰ ਦਾ ਵੱਡਾ ਮਾਮਲਾ ਸੀ। ਡਰਾਈਵਿੰਗ ਸੈਂਟਰ ਜਿਹੜੇ ਘੁਟਾਲੇ ਚੱਲ ਰਹੇ ਨੇ, ਲਾਇਸੈਂਸ ਬਣਾਉਣ ਲਈ ਹੋਰ ਕੰਮ ਕਰਾਉਣ ਲਈ ਜਿਹੜੇ ਰਿਸ਼ਵਤਾਂ ਲਈਆਂ ਜਾਂਦੀਆਂ ਨੇ, ਉਹਦੀ ਪੜਤਾਲ ਜਿਹੜੀ ਇਨਕੁਆਇਰੀਆਂ ਚੱਲ ਰਹੀਆਂ ਸੀਗੀਆਂ। ਸੋ ਕਿਤੇ ਨਾ ਕਿਤੇ ਹੁਣ ਇਹ ਦੇਖਣਾ ਹੋਏਗਾ ਕਿ ਵਿਜੀਲੈਂਸ ਚੀਫ ਤੇ ਹੀ ਐਕਸ਼ਨ ਲੈ ਲੈਣਾ ਭਾਵ ਕੋਈ ਵੱਡੇ ਪੱਧਰ ਦੀ ਜਿਹੜੀ ਆਪਾਂ ਕਹੀਏ ਨਲਾਇਕੀ ਆਪਾਂ ਕਹਿ ਸਕਦੇ ਹਾਂ, ਗਲਤੀ ਕਹੀਏ ਉਹਨਾਂ ਤੋਂ ਹੋਈ ਜਾਂ ਨਲਾਇਕੀ ਸਾਹਮਣੇ ਆਈ, ਜਿਸ ਤੇ ਆਪਾਂ ਸਿੱਧੇ ਤੌਰ ਤੇ ਕਹੀਏ ਤਾਂ Punjab ਸਰਕਾਰ ਵੱਲੋਂ ਜਾਂ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਇਹ ਐਕਸ਼ਨ ਲਿਆ ਗਿਆ।
ਕਹਿ ਸਕਦੇ ਹਾਂ ਕਿਤੇ ਨਾ ਕਿਤੇ Punjab ਸਰਕਾਰ ਦੇ ਵੱਲੋਂ ਹੁਣ ਘੋਟਾਲੇ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੇ ਜਾ ਰਹੇ।
ਬਿਲਕੁਲ, ਜ਼ੀਰੋ ਜਿਹੜੀ ਟੋਲਰੈਂਸ ਅਗੇਂਸਟ ਕਰਪਸ਼ਨ ਤਾਂ ਪਹਿਲੇ ਦਿਨ ਤੋਂ ਹੀ ਆਪਾਂ ਕਹੀਏ ਇੱਕ ਏਜੰਡਾ ਹੈਗਾ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਉਹਨਾਂ ਦਾ, ਤੇ ਉਹਦੇ ਤਹਿਤ ਹੀ ਕਿਉਂਕਿ ਸਰਕਾਰ ਖੁਦ ਜਿਸ ਅਫਸਰ ਨੂੰ ਨਿਯੁਕਤ ਕਰੇ ਤੇ ਇੱਕ ਮਹੀਨੇ ਦੇ ਵਿੱਚ ਹੀ ਉਸ ਤੇ ਐਡਾ ਵੱਡਾ ਐਕਸ਼ਨ, ਨਾਲ ਉਹਨਾਂ ਦੇ ਹੋਰ ਦੋ ਅਧਿਕਾਰੀ ਕੇਆਈਜੀ ਪੱਧਰ ਤੇ ਤੇ ਇੱਕ ਆਪਣਾ ਐਸਐਸਪੀ ਪੱਧਰ ਤੇ, ਸੋ ਕਿਤੇ ਨਾ ਕਿਤੇ ਤਿੰਨ ਵੱਡੇ ਅਧਿਕਾਰੀਆਂ ਨੂੰ ਸਸਪੈਂਡ ਕਰਨਾ ਇਹ ਸੰਕੇਤ ਦੇ ਰਿਹਾ ਕਿ ਇਹ ਕੋਈ ਵੱਡਾ ਹੀ ਮਾਮਲਾ ਸੀਗਾ। ਜਿਹੜੀ ਡਿਟੇਲ ਕੀ ਸਾਹਮਣੇ ਆਉਂਦੀ ਹੈ, ਇਹ ਵੀ ਅਸੀਂ ਜਲਦੀ ਹੀ ਦੱਸਾਂਗੇ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਬਲਜੀਤ ਜੀ।
ਧੰਨਵਾਦ ਜੀ।
ਬਿਲਕੁਲ, Punjab ਸਰਕਾਰ ਦੇ ਵੱਲੋਂ ਡਰਾਈਵਿੰਗ ਲਾਇਸੈਂਸ ਘੋਟਾਲੇ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਐਸਪੀਐਸ ਪਰਮਾਰ ਨੂੰ ਜਿਹੜਾ ਇਸ ਦੇ ਵਿੱਚ ਸਸਪੈਂਡ ਕੀਤਾ ਗਿਆ ਹੈ ਤੇ ਉਹਨਾਂ ਦੇ ਨਾਲ ਦੋ ਹੋਰ ਵੱਡੇ ਉੱਚ ਅਧਿਕਾਰੀਆਂ ਨੂੰ ਵੀ ਸਸਪੈਂਡ ਕੀਤਾ ਗਿਆ ਹੈ। ਥੋੜੇ ਹੀ ਸਮੇਂ ਪਹਿਲਾਂ Punjab ਸਰਕਾਰ ਦੇ ਵੱਲੋਂ ਇਹਨਾਂ ਨੂੰ ਨਿਯੁਕਤ ਕੀਤਾ ਗਿਆ ਸੀ। Punjab ਦੇ ਬਜਟ ਸੈਸ਼ਨ ਦੇ ਦੌਰਾਨ ਮਹੀਨੇ ਪਹਿਲਾਂ ਹੀ ਇਹਨਾਂ ਨੂੰ ਜਿਹੜੀ ਸੇਵਾਵਾਂ ਦੇ ਲਈ ਲਗਾਇਆ ਜਾਂਦਾ ਹੈ, ਪਰ Punjab ਸਰਕਾਰ ਦੇ ਵੱਲੋਂ ਆਪਣੇ ਹੀ ਲਗਾਏ ਇੱਕ ਵੱਡੇ ਅਧਿਕਾਰੀ ਨੂੰ ਬਾਅਦ ਦੇ ਵਿੱਚ ਸਸਪੈਂਡ ਕਰ ਦਿੱਤਾ ਜਾਂਦਾ ਹੈ।